ਫਿਰ ਕਿਵੇਂ ਪਿਆ ਸ਼ੌਂਕ ਇਹਦਾ?
ਪਹਿਲਾਂ ਸਾਡੇ ਬਾਪੂ ਹੁਣੀ ਘੋੜੀਆਂ ਰੱਖਦੇ ਹੁੰਦੇ ਸੀ।
ਹਾਂ।
ਫਿਰ ਘੋੜੀਆਂ ਨੂੰ ਬਿਮਾਰ ਠਮਾਰ ਜਿਹੀਆਂ ਵੱਧ ਹੋ ਗਈਆਂ, 8-10 ਘੋੜੀਆਂ ਸੀਗੀਆਂ, ਫਿਰ ਉਹ ਛੱਡਤੀਆਂ।
ਹਾਂ। ਹੂੰ।
ਫਿਰ ਮੈਂ ਬੱਕਰੀ ਲੈ ਆਇਆ 2500 ਦੀ ਇੱਕ।
ਅੱਛਾ। ਇੱਕ।
ਹਾਂ, ਉਹ ਤੋਂ ਫਿਰ ਸੂਏ ਕਈ ਲਏ, ਵਾਹਵਾ ਬਣ ਗਈਆਂ।
ਹਾਂ। ਹੂੰ। ਅੱਛਾ।
ਫਿਰ ਘਰਦੇ ਕਹਿੰਦੇ ਵੇਚ ਦੇ, ਕੀ ਕਰਾਉਣੀ ਆ।
ਹਾਂ।
ਮੈਂ 2.5-3 ਲੱਖ ਦੀਆਂ ਵੇਚਤੀਆਂ।
ਉਦੋਂ?
ਹਾਂ, ਫਿਰ ਮੈਂ 2-3 ਦਿਨ ਰੋਟੀ ਨਹੀਂ ਖਾਧੀ ਫਿਕਰ 'ਚ।
ਠੀਕ ਆ। ਹਾਂ।
ਫਿਰ ਕਹਿੰਦੇ ਕੀ ਗੱਲ ਹੋ ਗਈ? ਮੈਂ ਕਿਹਾ ਤੁਸੀਂ ਤਾਂ ਮੇਰਾ ਫੇਰਾ ਤੋਰਾ ਹੀ ਖਰਾਬ ਕਰਤਾ।
ਹਾਂ।
ਅਤੇ ਫਿਰ ਮੈਂ ਲੈ ਆਇਆ।
ਫੇਰ ਲਿਆਂਦੀਆਂ।
ਹਾਂ, ਹੁਣ ਫਿਰ ਉਦੋਂ ਜ਼ਿਆਦਾ ਹੋ ਗਈਆਂ।
ਉਦੋਂ ਜ਼ਿਆਦੇ ਨੇ ਹੁਣ।
ਹਾਂ, ਮੈਨੂੰ ਹੋ ਗਏ 10-15 ਸਾਲ ਹੋ ਗਏ।
ਐ ਬੱਕਰੀਆਂ ਕਦੋਂ ਰੱਖੀਆਂ ਸੀ? ਮੰਡੀ ਲੱਗਣ ਤੋਂ ਪਹਿਲਾਂ ਦੀਆਂ ਰੱਖੀਆਂ ਹੋਈਆਂ ਨੇ?
ਮੈਂ ਕਿਹਾ ਮੰਡੀਆਂ ਤਾਂ ਹੁਣ ਲੱਗਣ ਲੱਗੀਆਂ, ਉਦੋਂ ਪਹਿਲਾਂ ਦੀਆਂ।
ਹਾਂ, ਉਦੋਂ ਪਹਿਲਾਂ ਦੀਆਂ ਨੇ।
ਹੂੰ।
ਤੈਨੂੰ ਲਓ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੁੱਲਾਪੁਰ ਪਹੁੰਚੇ ਸੀ ਬਾਈ ਬੱਕਰੀਆਂ ਦੀ ਮੰਡੀ ਤੇ। ਇੱਥੇ ਬਾਈ ਬੇਅੰਤ ਹੁੰਦਾ, ਇਹਦੇ ਨਾਲ ਗੱਲਾਂ ਬਾਤਾਂ ਕਰਦੇ ਆ। ਬੜਾ ਰੌਣਕੀ ਬੰਦਾ, ਰੌਣਕ ਲਾ ਕੇ ਰੱਖਦਾ ਸਾਰੀ ਮੰਡੀ 'ਚ। ਤੇ ਕੀ ਹਾਲ ਆ ਬੇਅੰਤ?
ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ।
ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਚੱਕ ਕਲਾਂ, ਮੰਡੀ ਦੇ ਨਾਲ ਹੀ ਆ, 2 ਕਿਲੋਮੀਟਰ।
ਅੱਛਾ, ਨਾਲ ਹੀ ਪੈ ਜਾਂਦਾ ਮੁੱਲਾਪੁਰ ਦੇ।
ਹਾਂ, ਹਾਂਜੀ ਹਾਂਜੀ।
ਠੀਕ ਆ। ਤੂੰ ਆਏ ਵਾਰ ਹੁੰਨਾ ਨਾ, ਰੌਣਕ ਵੀ ਵਧੀਆ ਲਾ ਕੇ ਰੱਖਦਾ ਮੰਡੀ 'ਚ।
ਮੈਂ ਕਿਹਾ ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਆਪਾਂ ਇੱਥੇ ਹੀ ਹੁੰਦੇ ਹਾਂ।
ਅੱਛਾ, ਤੇ ਤੂੰ ਬੱਕਰੀਆਂ ਰੱਖਦਾ?
ਹੂੰ। ਹਾਂ, ਹੈਗੀਆਂ।
ਘਰੇ ਨੇ ਹੈ? ਮੰਡੀ 'ਚ ਘੱਟ ਲਿਆਉਣਾ ਨਾ ਤੂੰ?
ਹਾਂ, ਉਹ ਨਹੀਂ, ਮੰਡੀ 'ਚ ਵੀ ਲਿਆਉਂਦਾ, ਹੈਗੀਆਂ, ਇੱਕ ਉਹ ਖੜ੍ਹੀ, ਇੱਕ ਆਹ ਖੜ੍ਹੀ ਆ।
ਅੱਛਾ, ਇੱਧਰ ਖੜੀਆਂ ਨੇ।
ਹੂੰ।
ਠੀਕ ਆ, ਮੰਡੀ 'ਚ ਲਿਆਉਣਾ। ਤੇ ਕੀ ਕਹਿਣਾ ਫਿਰ ਵੀਰਾਂ ਖਾਤਰ, ਕੋਈ ਸੰਦੇਸ਼ ਕੋਈ ਮੰਡੀ ਬਾਰੇ?
ਵਧੀਆ, ਮੈਂ ਕਹਿੰਦਾ ਵੀ ਬਾਹਰ ਕੈਨੇਡਾ ਅਮਰੀਕਾ ਨੂੰ ਜਾਣ ਨਾਲੋਂ ਵਧੀਆ ਆਪਦੇ ਪੰਜਾਬ 'ਚ ਰਹੋ, ਵਧੀਆ ਵਾ।
ਕੰਮ ਕਰੋ ਹਨਾ ਇੱਥੇ ਰਹਿ ਕੇ।
ਹਾਂ, ਉੱਥੇ ਜਾ ਕੇ ਵੀ ਕੰਮ ਹੀ ਕਰਦੇ ਆ, ਕਿਸੇ ਦੇ ਬੈੱਡ ਚੱਕ ਕੇ ਉੱਥੇ ਰੱਖ ਕੇ ਦੂਜੇ ਕਮਰੇ 'ਚ ਕਰਿਆ ਕਿਸੇ ਉਹ 'ਚ ਕਰਿਆ, ਇੱਧਰ ਹੀ ਕੰਮ ਕਰ ਲਓ, ਕੀ ਮਾੜਾ।
ਹਾਂ, ਠੀਕ ਆ। ਬਾਹਰ ਜਾ ਕੇ ਕੰਮ ਨਾਲੇ ਔਖਾ ਨਾ ਉੱਧਰ।
ਲੈ ਆਪਦੇ ਭੈਣ ਭਾਈਆਂ ਕੋਲ ਰਹੋ। ਹਾਂ, ਫਿਰ
ਆਹ ਦੇ ਦੇਖ ਲਾ ਉਰੇ ਕਿੰਨੀ ਠੰਡ ਹੈ।
ਹਾਂ, ਠੰਡ ਉੱਧਰ ਵੀ ਆ।
ਉੱਧਰ ਤਾਂ ਇਦੋਂ ਜ਼ਿਆਦੇ ਆ, ਬਰਫ਼ ਪੈਂਦੀ ਆ ਹੁਣ।
ਹੂੰ, ਫੇਰ ਬਸ ਫਿਰ ਇੱਧਰ ਹੀ ਰਹੋ, ਲੈ ਆਪਦੇ ਪੰਜਾਬ 'ਚ ਰਹੋ, ਆਪਦੇ ਜਿੱਥੇ ਜੱਦੀ ਆ ਉੱਥੇ ਰਹੋ, ਕਿ ਨਹੀਂ ਹੋਰ ਭੈਣ ਭਾਈਆਂ ਦੇ ਨਾਲ ਰਹੋ ਸਾਰੇ।
ਹੂੰ।
ਜੇ ਕੋਈ ਦੁੱਖ ਤਕਲੀਫ ਵੀ ਸੁਣਦੇ ਆ ਉੱਥੇ।
ਹੂੰ।
ਹੁਣ ਦੇਖੋ, ਜੇ ਕਿਸੇ ਨੂੰ ਇੱਧਰ ਦੁੱਖ ਤਕਲੀਫ ਹੋਵੇ, ਉੱਧਰ ਕੋਈ ਆਉਂਦਾ ਨਹੀਂ, 2-2 3-3 ਸਾਲ ਨਹੀਂ ਆਉਂਦਾ ਕੋਈ, ਤਰਸਦੇ ਆ ਭੈਣ ਭਾਈਆਂ ਨੂੰ।
ਹੂੰ। ਤਰਸਦੇ ਆ ਨਾ।
ਹੂੰ, ਇੱਧਰ ਕੰਮ ਕਰੋ, ਮਾੜਾ।
ਤੈਂ ਬੱਕਰੀਆਂ ਕਦੋਂ ਰੱਖੀਆਂ ਸੀ?
ਮੈਨੂੰ ਹੋ ਗਏ 10-15 ਸਾਲ ਹੋ ਗਏ।
ਮੰਡੀ ਲੱਗਣ ਤੋਂ ਪਹਿਲਾਂ ਦੀਆਂ ਰੱਖੀਆਂ ਹੋਈਆਂ ਨੇ?
ਮੈਂ ਕਿਹਾ ਮੰਡੀਆਂ ਤਾਂ ਹੁਣ ਲੱਗਣ ਲੱਗੀਆਂ, ਉਦੋਂ ਪਹਿਲਾਂ ਦੀਆਂ।
ਹਾਂ, ਉਦੋਂ ਪਹਿਲਾਂ ਦੀਆਂ ਨੇ।
ਹੂੰ।
ਤੈਨੂੰ ਫਿਰ ਕਿਵੇਂ ਪਿਆ ਸ਼ੌਂਕ ਇਹਦਾ?
ਪਹਿਲਾਂ ਸਾਡੇ ਬਾਪੂ ਹੁਣੀ ਘੋੜੀਆਂ ਰੱਖਦੇ ਹੁੰਦੇ ਸੀ।
ਹਾਂ।
ਫਿਰ ਘੋੜੀਆਂ ਨੂੰ ਬਿਮਾਰ ਠਮਾਰ ਜਿਹੀਆਂ ਵੱਧ ਹੋ ਗਈਆਂ, 8-10 ਘੋੜੀਆਂ ਸੀਗੀਆਂ, ਫਿਰ ਉਹ ਛੱਡਤੀਆਂ।
ਹਾਂ। ਹੂੰ।
ਫਿਰ ਮੈਂ ਬੱਕਰੀ ਲੈ ਆਇਆ 2500 ਦੀ ਇੱਕ।
ਅੱਛਾ। ਇੱਕ।
ਹਾਂ, ਉਹ ਤੋਂ ਫਿਰ ਸੂਏ ਕਈ ਲਏ, ਵਾਹਵਾ ਬਣ ਗਈਆਂ।
ਹਾਂ। ਹੂੰ। ਅੱਛਾ।
ਫਿਰ ਘਰਦੇ ਕਹਿੰਦੇ ਵੇਚ ਦੇ, ਕੀ ਕਰਾਉਣੀ ਆ।
ਹਾਂ।
ਮੈਂ 2.5-3 ਲੱਖ ਦੀਆਂ ਵੇਚਤੀਆਂ।
ਉਦੋਂ?
ਹਾਂ, ਫਿਰ ਮੈਂ 2-3 ਦਿਨ ਰੋਟੀ ਨਹੀਂ ਖਾਧੀ ਫਿਕਰ 'ਚ।
ਠੀਕ ਆ। ਹਾਂ।
ਫਿਰ ਕਹਿੰਦੇ ਕੀ ਗੱਲ ਹੋ ਗਈ? ਮੈਂ ਕਿਹਾ ਤੁਸੀਂ ਤਾਂ ਮੇਰਾ ਫੇਰਾ ਤੋਰਾ ਹੀ ਖਰਾਬ ਕਰਤਾ।
ਹਾਂ।
ਅਤੇ ਫਿਰ ਮੈਂ ਲੈ ਆਇਆ।
ਫੇਰ ਲਿਆਂਦੀਆਂ।
ਹਾਂ, ਹੁਣ ਫਿਰ ਉਦੋਂ ਜ਼ਿਆਦਾ ਹੋ ਗਈਆਂ।
ਉਦੋਂ ਜ਼ਿਆਦੇ ਨੇ ਹੁਣ।
ਹਾਂ,
ਹੁਣ ਫਿਰ ਮਾਲ ਕੌਣ ਚਾਰਦਾ ਗਾ?
ਮਾਲ ਮੇਰੀਆਂ ਬਸ ਇੱਕ ਕੋਈ ਗਰੀਬ ਬੰਦੇ ਨੂੰ ਦੇ ਦਿੰਦਾ ਹੁੰਦਾ ਵੀ ਅੱਧੇ ਤੂੰ ਰੱਖ ਲਾ, ਅੱਧੇ ਮੈਨੂੰ ਦੇ ਦੇ।
ਹਾਂ।
ਮੈਨੂੰ ਕੋਈ ਬਾਹਲਾ ਪੈਸਿਆਂ ਦਾ ਲਾਲਚ ਨਹੀਂ, ਇੱਕ ਸ਼ੌਂਕ ਹੀ ਆ।
ਹੂੰ। ਸ਼ੌਂਕ ਹੀ ਇੱਕ ਆ, ਉਹ ਲਈ ਫਿਰਦਾ ਬਾਈ।
ਹਾਂ। ਹਾਂ,
ਠੀਕ ਆ, ਨਾਲੇ ਉਹਦਾ ਘਰ ਚੱਲੀ ਜਾਂਦਾ ਨਾ।
ਲੈ ਉਹਦਾ ਚਾਹ ਮਿੱਠਾ ਚੱਲੀ ਜਾਂਦਾ, ਮੇਰਾ ਸ਼ੌਂਕ ਪੂਰਾ ਹੋ ਜਾਂਦਾ।
ਹੂੰ। ਤੇਰਾ ਸ਼ੌਂਕ ਪੂਰਾ ਹੋ ਜਾਂਦਾ।
ਹੂੰ। ਹਾਂ, ਜ਼ਮੀਨ ਵੀ ਆ 20-25 ਕਿੱਲੇ ਆਪਣੇ ਉਹਨਾਂ ਵੀ, ਇਕੱਲੀਆਂ ਬੱਕਰੀਆਂ, ਉਹ ਸ਼ੌਂਕ ਹੀ ਆ ਬਸ।
ਅੱਛਾ। ਹਾਂ, ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਨਾ।
ਹੂੰ। ਹਾਂ, ਨਾ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਠੀਕ ਹੈ।
ਹੂੰ।
ਤੇ ਫਿਰ ਖੇਤੀ ਵੀ ਕਰਦਾ?
ਖੇਤੀ ਵੀ ਆ, 20-25 ਕਿੱਲੇ ਖੇਤੀ ਆ।
ਠੀਕ ਹੈ।
ਦੋ ਟਰੈਕਟਰ ਆ, ਟਰਾਲੀਆਂ, ਸਾਰਾ ਕੁਛ ਆ।
ਠੀਕ ਆ।
ਪਰ ਨਹੀਂ ਇਹ ਹਾਂ, ਇਹ ਸ਼ੌਂਕ।
ਬੱਕਰੀਆਂ ਦਾ ਸ਼ੌਂਕ ਆ। ਮੱਝਾਂ ਮੁੱਝਾਂ ਵੀ ਰੱਖਦੇ ਹੋ?
ਮਈਆਂ ਤਾਂ ਬਸ ਥੋੜ੍ਹੀਆਂ ਦੋ ਤਿੰਨ ਗਾਈਆਂ ਹੀ ਆ, ਮਈਆਂ ਦਾ ਵੀ ਛੱਡਤਾ।
ਅੱਛਾ, ਗੱਲਾਂ ਹੁਣ ਬੱਕਰੀਆਂ ਦੀ ਹੋ ਗਿਆ।
ਬੱਕਰੀਆਂ ਮੈਨੂੰ ਵਧੀਆ ਲੱਗਦੀਆਂ, ਸ਼ੌਂਕ ਲੈ ਅਗਲੇ ਦਾ ਚਾਹ ਪਾਣੀ ਦਾ ਸਰ ਜਾਂਦਾ, ਮੇਰਾ ਸ਼ੌਂਕ ਪੂਰਾ ਹੋ ਜਾਂਦਾ, ਦਿਹਾੜੀ ਪਾਸ ਹੋ ਜਾਂਦੀ ਹੈ।
ਹੂੰ। ਵਧੀਆ ਗੱਲ ਆ ਨਾ। ਹੂੰ। ਆਹੋ, ਜੇ ਕੋਈ ਬੰਦਾ ਵੀ ਲੋਕਾਂ ਦੇ ਉਹ ਕਰਦਾ ਨਾ ਵੀ ਲੋਕ ਕਹਿਣਗੇ ਬੱਕਰੀਆਂ ਵਾਲਾ, ਬੱਕਰੀਆਂ ਵਾਲਾ।
ਕਹੀ ਜਾਣ, ਕਹੀ ਜਾਣ। ਹੁਣ ਬਾਹਰ ਜਾ ਕੇ ਲੋਕੀ ਖਬਰਾਂ ਕੀ ਕੰਮ ਕਰਦੇ ਆ।
ਤੈਨੂੰ ਤਾਂ ਨਹੀਂ ਕਹਿੰਦੇ? ਹਾਂ, ਇੱਥੇ ਆਪਾਂ ਨੂੰ ਕਹਿ ਦਿੰਦੇ ਆ ਨਾ।
ਹਾਂ, ਹੁਣ ਇੱਧਰ ਆਪਣੇ ਉਹ ਤਾਂ ਨਹੀਂ ਕਹਿ ਸਕਦੇ, ਉੱਧਰ ਖਬਰਾਂ ਕੀ ਕਰਦੇ ਆ ਬਾਹਰ, ਲੋਕਾਂ ਦੇ ਝਾੜੂ ਪੋਚੇ ਲਾਉਂਦੇ ਆ ਕਿਸੇ ਦੇ ਕੋਈ।
ਹਾਂ, ਸਹੀ ਗੱਲ ਆ। ਨਾ ਤੈਨੂੰ ਤਾਂ ਨਹੀਂ ਕਿਹਾ ਕਿਸੇ ਨੇ ਵੀ ਬੱਕਰੀਆਂ ਰੱਖ ਲਈਆਂ ਤਾਂ 25-30 ਕਿੱਲੇ ਵਾਹਣ ਦੇ ਆ?
ਕਹੀ ਜਾਣ, ਆਪਾਂ ਨੂੰ ਕੋਈ ਸਰਦਰਦੀ ਨਹੀਂ ਯਾਰ, ਆਪਦੇ ਸ਼ੌਂਕ ਆ।
ਕੋਈ ਚੱਕਰ ਨਹੀਂ ਹੈ ਨਾ।
ਹਾਂ, ਪਿੱਠ ਪਿੱਛੇ ਕਹੀ ਜਾਣ, ਕਹੀ ਜਾਣ, ਕਿ ਨਹੀਂ?
ਠੀਕ ਆ। ਹੂੰ। ਮੂੰਹ ਤੇ ਨਹੀਂ ਕਹਿੰਦੇ?
ਨਾ, ਮੂੰਹ ਤੇ ਛਿੱਤਰ ਖਾਣੇ ਕਿਸੇ ਨੇ।
ਮੂੰਹ ਤੇ ਮਗਰ ਪੈ ਜਾਂਦਾ ਤੂੰ ਲੋਕਾਂ ਦੇ?
ਲੈ ਮਗਰ ਕੀ ਛਿੱਤਰ ਮਾਰੂ ਮੈਂ ਠਾਲਿਆਂ ਨੂੰ ਢਾਹ ਕੇ। ਹਾਂ ਹਾਂ, ਵਧੀਆ ਚੀਜ਼ ਆ ਯਾਰ ਇਹ, ਬਾਹਲਾ ਵਧੀਆ ਯਾਰ।
ਜੇ ਕੋਈ ਐਂ ਕਹੇ ਬੱਕਰੀਆਂ ਦਾ ਕੰਮ ਵਧੀਆ। ਠੀਕ ਹੈ।
ਮੈਂ 2500 ਦੀ ਲਿਆਇਆ, ਦੇਖ ਲੈ 2500 ਤੋਂ ਕਿੰਨੀਆਂ ਬਣਾ ਲਈਆਂ।
ਹੂੰ। ਸਹੀ ਗੱਲ ਆ।
ਬਹੁਤ ਵਧੀਆ ਧੰਦਾ ਇਹ, ਮਾੜਾ ਨਹੀਂ ਗਾ।
ਮਾੜਾ ਨਹੀਂ ਹੈਗਾ।
ਲੈ ਤਾਂ ਦਿਹਾੜੀ ਪਾਸ ਹੋ ਜਾਂਦੀ ਆ, ਲੈ ਆਪਦਾ ਖਰਚਾ ਪਰਚਾ ਬਣੀ ਜਾਂਦਾ, ਲੈ ਅਗਲੇ ਦਾ ਚਾਹ ਪਾਣੀ ਦਾ ਸਰੀ ਜਾਂਦਾ ਕਿਸੇ ਦਾ।
ਹੂੰ। ਹੂੰ। ਸਹੀ ਗੱਲ ਆ।
ਹੋਰ ਚੈਨਲ ਵਾਲਿਆਂ ਦੇ ਜ਼ਰੀਏ ਥੋੜ੍ਹੀ ਮਾਰਕੀਟ ਹੋਰ ਵੱਧ ਗਈ ਇਹਨਾਂ ਦੀ।
ਹੂੰ।
ਪਹਿਲਾਂ ਤਾਂ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਸੀਗਾ।
ਸਹੀ ਗੱਲ ਆ। ਪਹਿਲਾਂ
ਤੁਹਾਡੇ ਪੈਰ ਪੂਜਣ ਦਾ ਹੱਕ ਆ ਬੱਕਰੀਆਂ ਵਾਲਿਆਂ ਦਾ, ਕਿ ਨਹੀਂ?
ਹਾਂ ਹਾਂ।
ਤੁਸੀਂ ਹੁਣ ਸਾਰਿਆਂ ਨੂੰ ਦਿਖਾਉਣਾ, ਇੱਥੇ ਮੈਂ ਇੱਕ ਗੱਲਾਂ ਕਰਦਾ ਤੇ 150-200 ਬੰਦੇ ਨੂੰ ਸਿਖਾ ਦੇਣਾ ਵੀ ਉਹ ਐਂ ਕਹਿੰਦਾ ਵੀ ਵਧੀਆ ਧੰਦਾ ਚਲਾਓ, ਕਿ ਨਹੀਂ?
ਸਹੀ ਗੱਲ ਆ।
ਹਾਂ, ਹੁਣ ਘਰੇ ਰਜਾਈਆਂ 'ਚ ਪਿਆ ਠੰਡ ਲੱਗਣੀ ਸੀ, ਹੁਣ ਇੱਥੇ ਠੰਡ ਵੀ ਹਟੀ ਹੋਈ ਹੈ।
ਇੱਥੇ ਆ ਕੇ ਬਾਹਰ ਚਾਰ ਭਾਈਆਂ ਨੂੰ ਮਿਲਦੇ ਆ ਨਾ ਹੋਰ ਨੂੰ।
ਹਾਂ, ਲੈ ਮਿਲਦੇ ਆ ਸਾਰੇ ਬਾਈਆਂ ਦੇ ਦਰਸ਼ਨ ਕਰਦੇ ਆ, ਠੰਡ ਵੀ ਹਟੀ ਆ, ਉਹ ਨਹੀਂ ਵੀ ਠੰਡ ਲੱਗ ਘਰੇ ਠੁ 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 ਕਰੀ ਜਾਂਦੇ ਆ।
ਹਾਂ। ਹਾਂ, ਇੱਥੇ ਨਹੀਂ ਕਰਦੇ।
ਨਾ ਜਮਾ ਹੀ ਨਹੀਂ ਠੰਡ, ਤਾਂ ਲੀੜੇ ਲਾਹ ਕੇ ਰੱਖਤੇ। ਬਾਹਰ ਆਇਆਂ ਨੂੰ ਭੁੱਖ ਵੀ ਨਹੀਂ ਲੱਗਦੀ, ਘਰੇ ਪਏ ਰੋਟੀਆਂ ਹੀ ਮੰਗੀ ਚੱਲੋ, ਕਿ ਨਹੀਂ?
ਠੀਕ ਆ। ਹਾਂ।
ਹੁਣ ਤੁਹਾਡੇ ਦਰਸ਼ਨ ਹੋ ਗਏ, ਹੋਰ ਯਾਰਾਂ ਯਾਰਾਂ ਦੋਸਤਾਂ ਦੇ ਹੋ ਗਏ, ਜਾਣ ਪਛਾਣ ਵੱਧ ਗਈ, ਕਿ ਨਹੀਂ?
ਹੂੰ।
ਵਧੀਆ ਧੰਦਾ ਹੈ, ਵਧੀਆ ਚਲਾਓ, ਕਾਮਯਾਬੀ ਹੈ ਇਹ 'ਚ ਬਹੁਤ ਜ਼ਿਆਦਾ।
ਠੀਕ ਆ। ਤੇ ਹੋਰ ਕੁਛ ਕਹਿਣਾ?
ਹੋਰ ਬਸ ਧੰਨਵਾਦ ਵੀਰੇ ਤੁਹਾਡਾ।
ਠੀਕ ਆ ਫਿਰ ਬੇਅੰਤ।
ਹੂੰ।